ਸਰਹਿੰਦ ਬੱਸ ਬੱਸ ਹਾਦਸੇ ਵਿੱਚ ਕੰਮ ਕਰ ਰਹੇ ਗੋਤਾਖੋਰਾਂ ਨੇ ਹੜਤਾਲ ਕਰ ਦਿੱਤੀ ਹੈ। ਗੋਤਾਖੋਰਾਂ ਦਾ ਕਹਿਣਾ ਹੈ ਕਿ ਪੁਲਿਸ ਨੇ ਉਹਨਾਂ ਨੂੰ ਇਹ ਕਹਿ ਕੇ ਮੌਕੇ ਤੋਂ ਭੇਜ ਦਿੱਤਾ ਹੈ ਕਿ ਹੁਣ ਤੁਸੀਂ ਕੰਮ ਬੰਦ ਕਰਕੇ ਜਾ ਸਕਦੇ ਹੋ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਉਹਨਾਂ ਨੂੰ ਅਣਦੇਖਿਆ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਕੋਲ ਆਪਣਾ ਗੁਜ਼ਾਰਾ ਕਰਨ ਲਈ ਹੋਰ ਕੋਈ ਵਸੀਲਾ ਨਹੀਂ ਹੈ, ਇਸ ਲਈ ਸਰਕਾਰ ਨੂੰ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਉਧਰ ਫਤਿਹਗੜ੍ਹ ਸਾਹਿਬ ਦੇ ਡੀਐਸਪੀ ਨਾਲ ਜਦ ਇਸ ਮਾਮਲੇ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਗੋਤਾਖੋਰਾਂ ਦੇ ਦੋ ਗਰੁੱਪ ਬਣੇ ਹੋਏ ਨੇ ਅਤੇ ਇਹਨਾਂ ਦੋਹਾਂ ਗਰੁੱਪਾਂ ਦਾ ਆਪਸੀ ਮਤਭੇਦ ਚੱਲ ਰਿਹਾ ਹੈ, ਜਿਸ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਉਹਨਾਂ ਦੱਸਿਆ ਕਿ ਮ੍ਰਿਤਕਾਂ ਦੀਆਂ ਲਾਸ਼ਾਂ ਲੱਭਣ ਲਈ ਅਜੇ ਵੀ ਗੋਤਾਖੋਰ ਗੋਤਾਖੋਰਾਂ ਦੀਆਂ ਦੋ ਟੀਮਾਂ ਜਿਹੜੀਆਂ ਨੇ ਕੰਮ ਕਰ ਰਹੀਆਂ ਨੇ, ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ।
हमारे तो जो भी कहीं भी जाते
मेरी टीम को देखा जाए, हमारी फरियाद सुनी जाए और हमारी समस्या को देखा जाए। आप काम बंद कर सकते हो, आप जा सकते हो, कोई दिक्कत नहीं, हमें आपकी जरूरत नहीं है। उन्होंने सीधा यही जवाब दिया, हमें आपकी जरूरत नहीं है, आप जा सकते हो। जितना पैसा हमने देना है ना, स्वावी वाले केस में हम फंस गए थे, उससे तीन गुना ब्याज हम भर चुके हैं। बाईस सालों से पिछले मेरी टीम लगातार दिन रात मेहनत काम कर रही है। आप देखते हो जहां पे भी जाते हो सिर्फ आशु मलिक की टीम का ही नाम आता है।
तक तो कोई मोटे मोटी पेमेंट देते नहीं है, कहीं पैसे रुके हुए हैं। किसी आ, किसी को ना डूबते देखा नहीं जाता, उसको बचाना पड़ता है हमारे को, हमारा फर्ज है।
ਨਹੀਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਆਪਸ ਵਿੱਚ ਜਿਹੜੇ ਓਮ ਪ੍ਰਕਾਸ਼ ਨੇ, ਇਹਨਾਂ ਦੀਆਂ ਦੋ ਪਾਰਟੀਆਂ ਬਣੀਆਂ ਨੇ, ਆਪਸ ਵਿੱਚ ਜੇ ਇਹਨਾਂ ਦੀ ਕੋਈ ਹੋ ਸਕਦੀ ਹੈ ਤੇ ਸਾਡੇ ਨਾਲ ਕੋਈ ਉਹ ਗੱਲ ਨਹੀਂ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।